ਸਤਿ ਸ਼੍ਰੀ ਅਕਾਲ ਜੀ ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ। ਆ ਜਿਹੜਾ ਪਲਾਂਟ ਆਪਣੇ ਲੱਗਿਆ ਹੋਇਆ ਹੈ, ਡਾਕਟਰ ਸਿਮਰਨ ਹਸਪੀਟਲ ਹੈ ਜੀ, ਸੌ ਫੁੱਟੀ ਰੋਡ, ਬਠਿੰਡਾ। ਔਰ ਅ, ਡਾਕਟਰ ਗ੍ਰੇਸ ਬੁੱਧੀ ਰਾਜਾ, ਜੋ ਕਿ ਈਐਨਟੀ ਦੇ ਸਾਡੇ ਬੜੇ ਵਧੀਆ ਮਾਹਰ ਡਾਕਟਰ ਨੇ, ਇੰਡੀਆ 'ਚ ਮੰਨੇ ਹੋਏ ਨੇ, ਔਰ ਡਾਕਟਰ ਸਿਮ- ਸਿਮਰਨ ਨੇ ਜੋ ਨਿਊਰੋ ਦੇ ਨੇ, ਉਹਨਾਂ ਦਾ ਇਹ ਹਸਪੀਟਲ ਹੈ। ਔਰ ਇਹਦੇ ਉੱਪਰ ਅਸੀਂ ਬਾਹਠ ਕਿਲੋਵਾਟ ਦਾ ਇਹ ਸੋਲਰ ਪਲਾਂਟ ਐਸਟੈਬਲਿਸ਼ ਕੀਤਾ ਹੋਇਆ ਹੈ। ਤਕਰੀਬਨ ਦੋ ਕੁ ਮਹੀਨਿਆਂ ਦਾ ਇਹ ਰਨਿੰਗ ਹੈ। ਤਾਂ ਅਸੀਂ ਤੁਹਾਨੂੰ ਦਿਖਾਉਣੇ ਆ ਵੀ ਇਹ ਹਾਈਟ ਵੀ ਬਹੁਤ ਹੈ ਇਹਦੀ, ਔਰ ਸਾਰੇ ਜਿਹੜਾ ਇਹ ਬਿਲਡਿੰਗ ਬਣੀ ਹੋਈ ਹੈ, ਇਹਦੇ ਉੱਪਰ ਦੀ ਅਸੀਂ ਲਿਜਾ ਕੇ ਔਰ ਇਹ ਸ਼ੈਡੋ ਫ੍ਰੀ ਏਰੀਏ 'ਚ ਤਕਰੀਬਨ ਇਹ ਲਾਇਆ ਹੈ ਔਰ ਬੜਾ ਸਕਸੈਸਫੁਲੀ ਵਰਕਿੰਗ ਕਰ ਰਿਹਾ ਹੈ। ਔਰ ਅਸੀਂ ਇਹ ਲਿਊਮਿਨਸ ਕੰਪਨੀ ਦਾ ਸਾਰਾ, ਜਿਵੇਂ ਤੁਸੀਂ ਦੇਖ ਰਹੇ ਹੋ, ਇਨਵਰਟਰ ਵਗੈਰਾ ਔਰ ਪੈਨਲ ਵਗੈਰਾ, ਜਿਹੜੇ bifacial, half cut, mono half cut panel ਇਹਨਾਂ ਦੇ ਲਗਾਏ ਆ। ਬੜਾ ਅੱਛਾ ਕੰਡੀਸ਼ਨ 'ਚ ਇਹ ਹੈ, ਰਨਿੰਗ ਕਰ ਰਿਹਾ ਹੈ। ਔਰ ਅੱਜ ਦੀ ਜਿਹੜੀ ਜਨਰੇਸ਼ਨ ਹੈ ਇਹਦੀ, ਤਕਰੀਬਨ ਅੱਜ ਤੁਸੀਂ ਮੰਨੋ ਵੀ ਉੱਨੀ ਤਰੀਕ ਹੈ ਅੱਜ, ਅ, ਅਠਾਰਾਂ ਤਰੀਕ ਹੈ, ਔਰ ਅੱਜ ਜਿਹੜੀ ਜਨਰੇਸ਼ਨ ਹੈ ਇਹਦੀ ਚਾਰ ਯੂਨਿਟ ਪ੍ਰਤੀ ਅ, ਮਤਲਬ ਕਿਲੋਵਾਟ ਇਹ ਐਵਰੇਜ ਅੱਜ ਆ ਚੁੱਕੀ ਹੈ। ਔਰ ਅਜੇ ਟਾਈਮ ਵੀ ਚਾਰ ਵਜੇ ਹੈ, ਤਾਂ ਅਜੇ ਇਹਨੇ ਇੱਕ ਘੰਟਾ ਹੋਰ ਕੰਮ ਕਰਨਾ ਹੈ। ਹਾਲਾਂਕਿ ਸਰਦੀਆਂ ਦੇ ਵਿੱਚ ਜਿਹੜੀ ਫ੍ਰੀਕੁਐਂਸੀ ਹੈ ਜਾਂ ਜਿਹੜੀ ਰੇਜ਼ ਨੇ ਹਨਾ ਅ, ਇਹਦੀਆਂ ਅ, ਕ- ਬਹੁਤ ਘੱਟ ਹੋ ਜਾਂਦੀਆਂ ਹੈ, ਜਿਹੜੀਆਂ ਸਨ ਰੇਜ਼ ਨੇ। ਤਾਂ ਇਹੀ ਤੁਹਾਡੇ ਅਸੀਂ ਅੱਜ ਦਿਖਾਉਣਾ ਸੀਗਾ ਵੀ ਤੁਸੀਂ ਗ੍ਰੀਨ ਐਨਰਜੀ ਦੇ ਨਾਲ ਜੁੜੋ, ਜਿਹੜਾ ਕਿ ਆਪਣੇ ਦੇਸ਼ ਦੇ ਭਵਿੱਖ ਵਾਸਤੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਬੜਾ ਜ਼ਰੂਰੀ ਹੈ। ਗ੍ਰੀਨ ਤੇ ਕਲੀਨ ਐਨਰਜੀ ਕਲੀਨ ਐਨਰਜੀ ਨਾਲ ਤੁਸੀਂ ਜੁੜੋ। ਤੁਹਾਡੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਬਾਈ।